ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਅੱਜ ਆਪਾਂ ਬਣਾਉਣੇ ਆ ਜੀ ਸਪਰੈਟ ਦੀ, ਕਿਉਂਕਿ ਹੁਣ ਗਰਮੀਆਂ ਦਾ ਸਮਾਂ ਜੀ, ਠੰਡੀ ਠੰਡੀ ਚੀਜ਼ ਪੀਣ ਨੂੰ ਜੀ ਕਰਦਾ। ਜਿਹੜੇ ਆਪਾਂ ਬਾਜ਼ਾਰ ਚੋਂ ਲੈਂਦੇ ਉਹ ਨਹੀਂ ਸ਼ੁੱਧ ਹੁੰਦੇ, ਵਿੱਚ ਮਿਲਾਵਟਾਂ ਹੁੰਦੀਆਂ ਨੇ। ਕੈਂਪ ਕੋਕਾ ਕੋਲਾ ਤਾਂ ਆਪਾਂ ਦੇਖਦੇ ਹਾਂ ਵੀ ਕਿੰਨਾ ਕੁਛ ਪਾਉਂਦੇ ਨੇ ਵਿੱਚ। ਇਸ ਲਈ ਅੱਜ ਆਪਾਂ ਘਰੇ ਸਪਰੈਟ ਬਣਾ ਕੇ ਪੀਂਦੇ ਹਾਂ। ਆਜੋ ਜੀ, ਬਣਾਈਏ ਸਪਰੈਟ। ਚਲੋ ਜੀ, ਸਪਰੈਟ ਬਣਾਉਣ ਵਾਸਤੇ ਆਪਾਂ ਨੇ ਇੱਕ ਗਲਾਸ ਲੈ ਲਿਆ। ਇਹਦੇ ਵਿੱਚ ਆਪਾਂ 2 ਚਮਚ ਚੀਨੀ ਦੇ ਪਾ ਲੈਂਦੇ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਮਿੱਠਾ ਵੱਧ ਘੱਟ ਜਿਵੇਂ ਦਾ ਜਿੰਨਾ ਵੀ ਪੀਣਾ ਉਨੀ ਕੁ ਤੁਸੀਂ ਚੀਨੀ ਪਾ ਸਕਦੇ ਹੋ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਠੰਡਾ ਪਾਣੀ। ਚੀਨੀ ਜਿੰਨੀ ਕੁ ਚੀਨੀ ਘੋਲਣੀ ਆਪਾਂ ਉਨਾ ਕੁ ਨਾਰਮਲ ਪਾਣੀ ਪਾਵਾਂਗੇ। ਹੁਣ ਆਪਾਂ ਚੀਨੀ ਨੂੰ ਘੋਲ ਲੈਂਦੇ ਹਾਂ ਜੀ ਚੰਗੀ ਤਰ੍ਹਾਂ। ਜੇ ਤੁਸੀਂ ਚਾਹੋ ਤਾਂ ਚੀਨੀ ਪੀਸੀ ਹੋਈ ਚੀਨੀ ਵੀ ਪਾ ਸਕਦੇ ਹੋ, ਨਹੀਂ ਚੀਨੀ ਪਾਉਣੀ ਮਿਸਰੀ ਵੀ ਪਾ ਸਕਦੇ ਹੋ। ਪਰ ਆਪਾਂ ਨੇ ਮਿਸਰੀ ਉਦੋਂ ਪੀਸ ਲਈ ਜੀ, ਸਾਰੀ ਪੀਸ ਕੇ ਮਸਾਲਾ ਬਣਾ ਲਿਆ, ਉਹ ਜਿਵੇਂ ਉਹ ਸੌਂਫ ਸੂਫ ਜੀ ਵਿੱਚ ਪਾ ਲਈ। ਇਸ ਲਈ ਅੱਜ ਆਪਾਂ ਚੀਨੀ ਉਹ ਵਰਤ ਰਹੇ ਹਾਂ, ਮਿਸਰੀ ਆਪਣੇ ਕੋਲ ਹੈ ਨਹੀਂ ਤੀ। ਜਿਵੇਂ ਕਹਿ ਦਿੰਦੇ ਨੇ ਵੀ ਚੀਨੀ ਸ਼ੂਗਰ ਹੁੰਦਾ ਜੀ, ਐਂ ਹੁੰਦਾ, ਤਾਂ ਤੁਸੀਂ ਮਿਸਰੀ ਵੀ ਪਾ ਸਕਦੇ ਹੋ। ਲਓ ਜੀ, ਮਿੱਠੇ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਪੀਸੀ ਹੋਈ ਚੀਨੀ ਛੇਤੀ ਮੈਲਟ ਹੋ ਜਾਂਦੀ ਹੈ, ਬਸ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਹੋਰ ਤਾਂ ਕੁਛ ਨਹੀਂ। ਚਲੋ ਜੀ, ਚੰਗੀ ਤਰ੍ਹਾਂ ਚੀਨੀ ਘੋਲ ਕੇ ਫਿਰ ਮਿਲਦੇ ਆਪਾਂ ਤੁਹਾਨੂੰ। ਚੀਨੀ ਆਪਣੀ ਚੰਗੀ ਤਰ੍ਹਾਂ ਘੁਲ ਗਈ। ਆਪਾਂ ਨੇ ਲੈ ਲਿਆ ਅੱਧਾ ਨਿੰਬੂ। ਨਿੰਬੂ ਦੇ ਵਿੱਚੋਂ ਆਪਾਂ ਬੀਜ ਕੱਢ ਦਿੰਦੇ ਹਾਂ, ਜਿਹੜਾ ਕੋਈ ਜੇ ਕੋਈ ਰਹਿ ਜੂਗਾ ਤਾਂ ਬਾਅਦ ਚ ਆਪਾਂ ਚਮਚੇ ਨਾਲ ਕੱਢ ਦੇਵਾਂਗੇ। ਲਓ ਜੀ, ਹੁਣ ਆਪਾਂ ਨਿੰਬੂ ਨੂੰ ਚੀਨੀ ਦੇ ਵਿੱਚ ਨਿਚੋੜ ਲੈਂਦੇ ਹਾਂ। ਗਲਾਸ ਦੇ ਵਿੱਚ ਆਪਾਂ ਨਿੰਬੂ ਨਿਚੋੜ ਲੈਂਦੇ ਹਾਂ, ਕਿਉਂਕਿ ਮੈਂ ਤੁਹਾਨੂੰ ਰੋਜ਼ ਦੱਸਦੀ ਹਾਂ ਜੀ ਮੇਰਾ ਨਿੰਬੂ ਨਿਚੋੜ ਟੁੱਟ ਗਿਆ। ਜਾਂਦੇ ਵੀ ਹੈਗੇ ਆ ਪਰ ਅਮਰਗੜ੍ਹ ਨੂੰ ਫਿਰ ਭੁੱਲ ਜਾਂਦੇ ਹਾਂ ਜਦ ਜਾਂਦੇ ਹਾਂ, ਦਿਮਾਗ 'ਚ ਨਹੀਂ ਰਹਿੰਦੀ, ਸਪੈਸ਼ਲ ਯਾਦ ਕਰਕੇ ਮੰਗਵਾਉਣਾ ਪਊਗਾ। ਇਸ ਲਈ ਆਪਾਂ ਹੱਥ ਨਾਲ ਹੀ ਨਿਚੋੜਦੇ ਹਾਂ। ਲਓ ਜੀ, ਜਿਹੜੇ ਆ ਬੀਜ ਨੇ ਵਿੱਚ ਇਹਨਾਂ ਨੂੰ ਆਪਾਂ ਚਮਚੇ ਨਾਲ ਕੱਢ ਦਿੰਦੇ ਹਾਂ। ਇਹਨੂੰ ਆਪਾਂ ਦੁਬਾਰੇ ਫੇਰ ਥੋੜ੍ਹਾ ਜਿਹਾ ਮਿਕਸ ਕਰ ਲੈਂਦੇ ਹਾਂ, ਕਿਉਂਕਿ ਜਿਹੜਾ ਚੀਨੀ ਦੇ ਰਹਿ ਗਈ ਨੀਚੇ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ।
ਜੇ ਆਪਾਂ ਨਿੰਬੂ ਨਾਲ ਨਿਚੋੜਦੇ ਹਾਂ ਜੀ ਤਾਂ ਬੀਜ ਨਹੀਂ ਫਿਰ ਵਿੱਚ ਡਿੱਗਦੇ। ਹੁਣ ਆਪਾਂ ਨੇ ਲੈਣਾ ਕੀ ਆ, ਇੱਕ ਖਾਰਾ ਲੈ ਲੈਣਾ। ਆਪਾਂ ਖਾਰਾ ਲੈ ਲੈਣਾ ਜੀ, ਕੋਈ ਵੀ ਤਰ੍ਹਾਂ ਦਾ ਖਾਰਾ ਹੋਵੇ ਤੁਹਾਡੇ ਕੋਲ। ਹੁਣ ਇਹਨੂੰ ਆਪਾਂ ਵਿੱਚ ਐਡ ਕਰ ਦੇਣਾ ਗਲਾਸ ਦੇ। ਲਓ ਜੀ, ਆਪਾਂ ਨੇ ਵਿੱਚ ਐਡ ਕਰਤਾ। ਹੁਣ ਇਹਨੂੰ ਚਮਚੇ ਨਾਲ ਥੋੜਾ ਜਿਹਾ ਹਿਲਾ ਲੈਣਾ। ਲਓ ਜੀ, ਆਪਣਾ ਸਪਰਾਈਟ ਬਣ ਕੇ ਤਿਆਰ ਆ ਸ਼ੁੱਧ। ਤੁਸੀਂ ਵੀ ਲਓ ਜੀ, ਆਪਣਾ ਸਪਰਾਈਟ ਬਣ ਕੇ ਤਿਆਰ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਦਿਓ ਸ਼ੁੱਧ ਸਪਰਾਈਟ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।